ਦਸੰਬਰ ਮਹੀਨੇ ਵਿੱਚ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਸਭਾ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ 7 ਕਿਲੋਮੀਟਰ ਦੇ ਘੇਰੇ ਅੰਦਰ ਪੈਂਦੀਆਂ ਸੜਕਾਂ ਦੀ ਸਪੈਸ਼ਲ ਮੁਰੰਮਤ ਕਰਵਾ ਕੇ ਸ਼ਹਿਰ ਦੀ ਨੁਹਾਰ ਬਦਲੀ ਜਾਵੇਗੀ, ਤਾਂ ਜੋ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਵਿੱਚ ਆਉਣ ਵਾਲੇ ਸ਼ਰਧਾਲੂਆਂ ਨੂੰ ਆਵਾਜਾਈ ਵਿੱਚ ਕੋਈ ਦਿੱਕਤ ਨਾ ਆਵੇ। ਇਹ ਜਾਣਕਾਰੀ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਰੋਜ਼ਾ ਸ਼ਰੀਫ ਦੇ ਸਾਹਮਣੇ ਸੀਵਰੇਜ ਪੈਣ ਤੋਂ ਬਾਅਦ ਬਣਨ ਵਾਲੀ ਸੜਕ ਦਾ ਕੰਮ ਸ਼ੁਰੂ ਕਰਵਾਉਣ ਮੌਕੇ ਕਹੀ।
ਅਸੀਂ ਜਿਹੜਾ ਰੋਜ਼ਾ ਸ਼ਰੀਫ ਦੇ ਸਾਹਮਣੇ ਜਿਹੜਾ ਪਹਿਲਾਂ ਸੀਵਰੇਜ ਪਾਈ ਗਈ ਸੀ, ਉੱਥੇ ਸੜਕਾਂ ਹੁਣ ਨਵੀਆਂ ਬਣ ਕੇ ਤਿਆਰ ਹੋਣਗੀਆਂ, ਉਹਦਾ ਉਦਘਾਟਨ ਕੀਤਾ। ਨਾਲ ਦੀ ਨਾਲ ਮੈਂ ਖੁਸ਼ਖਬਰੀ ਦੇਣਾ ਚਾਹਾਂਗਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 1 ਕਰੋੜ 68 ਲੱਖ ਰੁਪਏ ਦਾ ਸਾਨੂੰ ਇੱਥੇ ਪਰਮਿਸ਼ਨ ਦਿੱਤੀ ਹੈ ਕੰਮ ਕਰਨ ਦੀ। 7 ਕਿਲੋਮੀਟਰ ਦੇ ਦਾਇਰੇ ਵਿੱਚ ਸਿੰਘ ਸਭਾ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਸੜਕਾਂ ਰਿਪੇਅਰ ਹੋਣੀਆਂ, ਸਾਰੀਆਂ ਰਿਪੇਅਰ ਹੋ ਕੇ ਤਿਆਰ ਹੋ ਜਾਣਗੀਆਂ। ਐਸਡੀਓ ਸਾਹਿਬ ਖੜ੍ਹੇ, ਅਸੀਂ ਬੜੇ ਜੰਗੀ ਪੱਧਰ ਤੇ ਕੰਮ ਕਰਨ ਜਾ ਰਹੇ ਹਾਂ। ਹੁਣ ਕੋਈ ਵੀ ਸੜਕ ਤੁਹਾਨੂੰ ਸ਼ਹਿਰ ਦੀ ਜਾਂ 7 ਕਿਲੋਮੀਟਰ ਦੇ ਦਾਇਰੇ ਟੁੱਟੀ ਵੀ ਨਹੀਂ ਮਿਲੂਗੀ। ਉਹ ਸਾਰੀਆਂ ਰਿਪੇਅਰ ਅਸੀਂ ਕਰਕੇ ਸਿੰਘ ਸਭਾ ਦੇ ਪਹਿਲਾਂ ਪਹਿਲਾਂ ਸੰਗਤ ਨੂੰ ਸਮਰਪਿਤ ਕਰਾਂਗੇ।
ਵਿਧਾਇਕ ਸਾਹਿਬ, ਉਹ ਵੀ ਆ ਰਹੇ ਨੇ, ਸੰਗਤ ਵੀ ਆ ਰਹੀ ਲੱਖਾਂ ਦੇ ਤਾਦਾਦ ਦੇ ਵਿੱਚ, ਤੇ ਜਿਹੜੀ ਸਫਾਈ ਦਾ ਉਹ ਜਿਹੜਾ ਹਰ ਵਾਰ ਕਰਦੇ ਹੋ, ਉਹ ਵੀ ਕਰ ਰਹੇ ਹੋ?
ਸਫਾਈ ਦਾ ਮੈਂ ਜਿਹੜਾ ਤੁਸੀਂ ਪਤਾ ਹੈ, ਦਸੰਬਰ ਦੇ ਪਹਿਲੇ ਵੀਕ ਸਟਾਰਟ ਕਰਦੇ ਨੇ, ਉਹ ਵੀ ਕਰਾਂਗੇ। ਤੇ ਨਾਲ ਦੀ ਨਾਲ ਅਸੀਂ ਜਿੰਨੀ ਵੀ ਸੰਗਤ ਆ ਉਹਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਵੇਂ ਪਹਿਲਾਂ ਤੁਹਾਨੂੰ ਚੰਗੇ ਪ੍ਰਬੰਧ ਮਿਲਨੇ ਆ, ਇਸ ਵਾਰ ਉਹ ਤੋਂ ਵੀ ਚੰਗਾ ਪ੍ਰਬੰਧ ਅਸੀਂ ਦੇਣ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।